ਖੁੱਲ੍ਹਾ ਹੀ ਆ ਗੇਟ ਤਾਂ, ਆ ਜਾ ਆ ਜਾ ਸਿਲਕੀ।
ਮਨਦੀਪ।
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ।
ਮਨਦੀਪ ਤੂੰ?
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਮਾਮੀ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਭਾਬੀ ਠੀਕ ਹੋ ਤੁਸੀਂ?
ਹਾਂ ਹਾਂ ਮੈਂ ਠੀਕ ਆ, ਪਰ ਤੂੰ ਜੇ ਆਉਣਾ ਹੀ ਸੀ ਫੋਨ ਕਰ ਦਿੰਦੀ, ਮੈਂ ਇਹਨਾਂ ਨੂੰ ਭੇਜ ਦੇਣਾ ਸੀ, ਇਹ ਲੈ ਆਉਂਦੇ।
ਕੋਈ ਨਹੀਂ ਭਾਬੀ, ਵੀਰੇ ਨੂੰ ਕਾਹਤੋਂ ਪਰੇਸ਼ਾਨ ਕਰਨਾ ਸੀ। ਨਾਲੇ ਜਦੋਂ ਕਿਤੇ ਜਾਣਾ ਹੁੰਦਾ ਮੈਂ ਤੇ ਸਿਲਕੀ ਆਟੋ ਤੇ ਚਲੇ ਜਾਈਦਾ ਵਾ। ਹੁਣ ਵੀ ਇਹੀ ਮਗਰ ਪਈ ਸੀ, ਕਹਿੰਦੀ ਮੈਂ ਜਾਣਾ ਆ। ਮੈਂ ਕਿਹਾ ਚੱਲ ਹੁਣ ਆਪਾਂ ਜਾ ਆਉਂਦੇ ਆ, ਤਾਂ ਅਸੀਂ ਆ ਗਏ ਸੀਗੇ ਫਿਰ। ਨਾਲੇ ਗੋਲਡੀ ਵੀਰਾ ਤਾਂ ਪਹਿਲਾਂ ਹੀ ਸਾਡੇ ਲਈ ਭਾਬੀ ਬਹੁਤ ਕੁਛ ਕਰ ਰਿਹਾ, ਉਹਨੂੰ ਜ਼ਰੂਰੀ ਤੰਗ ਕਰਨਾ ਸੀ।
ਲੈ ਦੱਸ ਮਨਦੀਪ, ਕਿਹੋ ਜਿਹੀਆਂ ਗੱਲਾਂ ਕਰਦੀ ਆ? ਤੈਨੂੰ ਤੇ ਸਿਲਕੀ ਨੂੰ ਦੇਖ ਕੇ ਤਾਂ ਨਾ ਸਾਡੀ ਜਾਨ 'ਚ ਜਾਨ ਆ ਜਾਂਦੀ ਆ। ਇਹ ਵੀ ਪਤਾ ਕਿੰਨਾ ਖੁਸ਼ ਹੁੰਦੇ ਆ। ਨਾਲੇ ਇਹ ਤਾਂ ਸਾਡੀ ਧੀ ਆ, ਇਹਦਾ ਤਾਂ ਹੱਕ ਬਣਦਾ ਇੱਥੇ। ਤੂੰ ਆਪਣਾ ਰੋਬ ਨਾਲ ਕਿਹਾ ਕਰ ਮਾਮੇ ਨੂੰ ਵੀ ਮਾਮਾ ਜੀ ਮੈਨੂੰ ਲੈ ਕੇ ਚੱਲੋ। ਕਿਉਂ?
ਹਾਂਜੀ ਭਾਬੀ।
ਦੇਖਿਆ ਮੰਮਾ, ਮਾਮੀ ਆਪਾਂ ਨੂੰ ਦੇਖ ਕੇ ਕਿੰਨੇ ਖੁਸ਼ ਹੋਏ। ਮਾਮੀ ਜੀ ਕਿੰਨੇ ਵਧੀਆ ਨੇ। ਮੈਂ ਤੁਹਾਨੂੰ ਰੋਜ਼ ਕਹਿੰਦੀ ਸੀ ਚਲੋ ਚੱਲੀਏ, ਚਲੋ ਚੱਲੀਏ, ਪਤਾ ਨਹੀਂ ਤੁਸੀਂ ਕਿਉਂ ਨਹੀਂ ਆਉਂਦੇ ਸੀ।
ਲੈ ਦੱਸ ਸਿਲਕੀ, ਤੂੰ ਮਾਮੇ ਨੂੰ ਫੋਨ ਕਰਿਆ ਕਰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਉਹਨਾਂ ਨੇ ਲੈ ਆਉਣਾ ਸੀ। ਤੂੰ ਮੈਨੂੰ ਕਹਿ ਦਿਆ ਕਰ, ਮੈਂ ਮਾਮੇ ਨੂੰ ਆਪੇ ਕਹਿ ਦਿਆ ਕਰੂੰ। ਚੱਲ ਹੁਣ ਇੱਥੇ ਹੀ ਬਹਿ ਜਾਓ, ਸਾਰੀਆਂ ਗੱਲਾਂ ਇੱਥੇ ਖੜ ਕੇ ਕਰਨੀਆਂ।
ਹਾਂਜੀ।
ਬੈਠੋ, ਪਾਣੀ ਲੈ ਕੇ ਆਉਂਦੀ ਹਾਂ। ਮੈਂ ਪਾਣੀ ਲੈ ਕੇ ਆਈ। ਹੈਂ, ਕਾਫੀ ਟਾਈਮ ਲੱਗ ਜਾਂਦਾ ਹੈ ਨਾ ਆਟੋ ਤੇ ਵੀ ਆਉਣ ਤੇ।
ਹਾਂਜੀ ਭਾਬੀ, ਲੱਗ ਹੀ ਜਾਂਦਾ।
ਹਾਂ,
ਤੇ ਨਾਲ ਉਹ ਵੱਡੇ ਭਾਬੀ ਨਹੀਂ ਦੇਖਦੇ ਗੇ?
ਉਹ ਸਕੂਲ ਨਹੀਂ ਜਾਂਦੇ, ਉਹ ਤਿੰਨ ਵਜੇ ਤੱਕ ਆਉਣਗੇ।
ਅੱਛਾ ਅੱਛਾ ਜੀ। ਤੇ ਮੰਮੀ ਜੀ ਕਿੱਥੇ ਨੇ?
ਹਾਂ, ਮੰਮੀ ਨਾ ਅੰਦਰ ਲੇਟੇ ਹੋਏ ਆ, ਉਹਨਾਂ ਦੀ ਨਾ ਦੋ ਕੁ ਦਿਨ ਪਹਿਲਾਂ ਨਾ ਤਬੀਅਤ ਖਰਾਬ ਸੀਗੀ, ਥੋੜ੍ਹਾ ਜਿਹਾ ਬੁਖਾਰ ਜਿਹਾ ਸੀਗਾ, ਤੇ ਮੈਂ ਕਿਹਾ ਤੁਸੀਂ ਰੈਸਟ ਕਰ ਲਓ, ਸਵੇਰੇ ਹੁਣੇ ਦਵਾਈ ਦਿੱਤੀ ਸੀਗੀ ਤੇ ਉਹੀ ਲੈ ਕੇ ਪਏ ਹੋਏ ਆ।
ਅੱਛਾ ਜੀ।
ਤਾਂ
ਅੱਛਾ ਜੀ।
ਚਲੋ।
ਨਾਲੇ ਮਾਮੀ ਜੀ, ਤਿੰਨੇ ਵੀਰੇ ਨਹੀਂ ਦਿਖਦੇ ਪਏ, ਨਾ ਅਨਮੋਲ ਵੀਰਾ, ਨਾ ਜੋਤ ਵੀਰਾ, ਨਾ ਨੂਰ ਵੀਰਾ, ਕਿੱਥੇ ਨੇ ਸਾਰੇ?
ਉਹ ਨਾ ਤਿੰਨੋਂ ਕਾਲਜ ਗਏ ਹੋਣੇ ਆ, ਜੇ ਘਰ ਹੁੰਦੇ ਤਾਂ ਇੰਨੀ ਸ਼ਾਂਤੀ ਹੋਣੀ ਸੀ। ਹੈਂ, ਤੇਰੀ ਪੜ੍ਹਾਈ ਕਿਵੇਂ ਚੱਲਦੀ ਤੂੰ ਦੱਸ?
ਮੇਰੀ ਪੜ੍ਹਾਈ ਮੇਰੀ ਪੜ੍ਹਾਈ ਤਾਂ ਬਹੁਤ ਵਧੀਆ ਚੱਲਦੀ ਪਈ ਹੈ।
ਨਾਲੇ ਸਿਲਕੀ, ਤੇਰੀ ਦਾਦੀ ਕਿਵੇਂ ਆ? ਪਿਆਰ ਤਾਂ ਕਰਦੇ ਆ ਤੈਨੂੰ?
ਦਾਦੀ?
ਭਾਬੀ ਬਸ ਵਧੀਆ, ਤੁਹਾਨੂੰ ਪਤਾ ਹੀ ਆ ਦਾਦੀ ਜੀ ਦਾ ਸੁਭਾਅ ਤਾਂ ਤੁਹਾਨੂੰ।
ਕੀ ਗੱਲ ਮਨਦੀਪ, ਦਾਦੀ ਦੇ ਨਾਂ ਤੇ ਸਿਲਕੀ ਏਦਾਂ ਤੰਗ ਤਾਂ ਨਹੀਂ ਕਰਦੇ ਕਿਤੇ ਜ਼ਿਆਦਾ?
ਉਹ ਭਾਬੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ ਜਿੱਥੇ ਦੋ ਭਾਂਡੇ ਹੋਣ ਉਹ ਖੜਕਦੇ ਹੀ ਨੇ, ਬਸ ਇਦਾਂ ਹੀ ਚੱਲਦਾ ਹੀ ਰਹਿੰਦਾ ਬਸ।
ਚੱਲ ਮੰਨਿਆ ਮਨਦੀਪ, ਜਿੱਥੇ ਦੋ ਭਾਂਡੇ ਉਹ ਖੜਕਦੇ ਆ, ਪਰ ਸਿਲਕੀ ਦੇ ਮੂੰਹ ਤੋਂ ਮੈਨੂੰ ਇੰਨਾ ਕਿਉਂ ਲੱਗਦਾ ਪਿਆ ਵੀ ਕਾਫੀ ਤੰਗ ਕਰਦੇ ਆ? ਨਹੀਂ ਤਾਂ ਬੱਚਾ ਤਾਂ ਕਦੀ ਵੀ ਏਦਾਂ ਨਹੀਂ ਕਰਦਾ ਦਾਦੀ ਦੇ ਨਾਂ ਤੇ।
ਛੱਡੋ ਭਾਬੀ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਐਂ ਕਰੋ, ਤੁਸੀਂ ਨਾ ਚਾਹ ਬਣਾਓ, ਅਸੀਂ ਮੰਮੀ ਨੂੰ ਮਿਲ ਆਉਂਦੇ ਹਾਂ ਅੰਦਰ।
ਹਾਂ, ਚਾਹ ਤਾਂ ਮੈਂ ਬਣਾ ਲੈਣੀ, ਚੱਲ ਤੁਸੀਂ ਮਿਲ ਲਓ।
ਹਾਂਜੀ।
ਠੀਕ ਹੈ। ਸਿਲਕੀ, ਤੂੰ ਤਾਂ ਨਾਨੀ ਨੂੰ ਮਿਲ, ਵੇਖੀ ਕਿੱਦਾਂ ਖੁਸ਼ ਹੁੰਦੇ ਹੈ।
ਹਾਂਜੀ।
ਉਹਨਾਂ ਵਾਸਤੇ ਤਾਂ ਸਰਪ੍ਰਾਈਜ਼ ਹੋ ਗਿਆ ਹੈ ਨਾ। ਕਿੰਨੀ ਉਦਾਸੀ ਸੀ ਉਸ ਮਾਸੂਮ ਜਿਹੀ ਬੱਚੀ ਤੇ, ਕਿੰਨੀ ਨਿਰਾਸ਼ ਸੀਗੀ ਜਦੋਂ ਮੈਂ ਉਹਨੂੰ ਦਾਦੀ ਬਾਰੇ ਪੁੱਛਿਆ। ਨਹੀਂ ਤਾਂ ਦਾਦੀ ਪੋਤੀ ਦਾ ਪਿਆਰ ਤਾਂ ਇੰਨਾ ਗੂੜਾ ਹੁੰਦਾ, ਪਰ ਸਿਲਕੀ ਸਿਲਕੀ ਕੁਝ ਬੋਲਣ ਲੱਗੀ ਸੀ, ਮਨਦੀਪ ਨੇ ਉਹਨੂੰ ਉਸੇ ਵੇਲੇ ਹੀ ਰੋਕਤਾ। ਚਲ ਕੋਈ ਨਹੀਂ, ਹੁਣ ਤਾਂ ਮੈਂ ਚਾਹ ਧਰਦੀ ਹਾਂ, ਬਾਅਦ ਚ ਪੁੱਛਦੀ ਹਾਂ ਸਿਲਕੀ ਨੂੰ।
ਆਓ ਗੋਗਨਾ ਜੀ, ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧੀਆ ਜੀ, ਤੁਸੀਂ ਸੁਣਾਓ ਠੀਕ ਹੋ?
ਹੋਰ ਕਿੱਧਰ ਗੇੜਾ ਗੂੜਾ ਮਾਰਿਆ ਤੁਸੀਂ ਅੱਜ? ਬੈਠੋ। ਹੋਰ ਗੋਗਨਾ ਜੀ, ਘਰ ਪਰਿਵਾਰ ਰਾਜੀ ਬਾਜੀ, ਕੰਮ ਕਾਰ ਠੀਕ ਹੈ?
ਕੀ ਦੱਸਾਂ ਯਾਰ ਕੰਮਾਂ ਕਾਰਾਂ ਦਾ, ਅੱਜ ਕੱਲ੍ਹ ਹਾਲਾਤ ਹੀ ਬੜੇ ਮਾੜੇ ਆ, ਕਮਾਈਆਂ ਘਟੀ ਜਾਂਦੀਆਂ, ਖਰਚੇ ਵਧੀ ਜਾਂਦੇ ਆ।
ਹਾਂ ਯਾਰ, ਖਰਚਿਆਂ ਦੀ ਕੀ ਗੱਲ ਕਰੀਏ, ਖਰਚੇ ਤਾਂ ਅੱਜ ਕੱਲ੍ਹ ਬੱਚਿਆਂ ਦੇ ਬਹੁਤ ਜ਼ਿਆਦਾ ਯਾਰ, ਪੜ੍ਹਾਈਆਂ ਲਿਖਾਈਆਂ ਕਰਕੇ ਬਹੁਤ ਜ਼ਿਆਦਾ ਖਰਚੇ ਹੋ ਗਏ। ਤੂੰ ਤੁਸੀਂ ਠੀਕ ਹੋ, ਤੁਹਾਡੇ ਬੱਚੇ ਬਾਹਰ ਸੈਟਲ ਆ, ਤੁਹਾਨੂੰ ਇਹਨਾਂ ਚੀਜ਼ਾਂ ਦੀ ਟੈਨਸ਼ਨ ਤਾਂ ਹੈ ਨਹੀਂ।
ਉਹ ਭਰਾਵਾ, ਟੈਨਸ਼ਨ ਦੀ ਗੱਲ ਕਰਦਾ, ਜੇ ਉੱਥੇ ਡਾਲਰਾਂ 'ਚ ਕਮਾਈ ਹੈ ਤੇ ਖਰਚੇ ਵੀ ਡਾਲਰਾਂ 'ਚ ਹੈ। ਇਹ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ, ਜਿਹਦੇ ਤੇ ਬੀਤਦੀ ਆ ਉਹਨੂੰ ਪਤਾ ਲੱਗਦਾ। ਉਹ ਡੇਢ ਦੋ ਸਾਲ ਬਾਅਦ ਜਾ ਕੇ ਮੁੰਡੇ ਨੂੰ ਕੰਮ ਮਿਲਿਆ, ਸ਼ੁਕਰ ਆ ਪ੍ਰਮਾਤਮਾ ਦਾ, ਨਹੀਂ ਤਾਂ ਡੇਢ ਦੋ ਲੱਖ ਰੁਪਈਆ ਮੈਨੂੰ ਹਰ ਮਹੀਨੇ ਇੱਥੋਂ ਭੇਜਣਾ ਪੈਂਦਾ ਸੀ।
ਇਹ ਵੀ ਚੰਗੀ ਗੱਲ ਆ ਕਿ ਬੱਚੇ ਸਟੈਂਡ ਹੋ ਜਾਣ, ਆਪਣੇ ਜੋਗੇ ਕਰੀ ਜਾਣ।
ਹਾਂ, ਇਹ ਛੱਡ ਇਹਨਾਂ ਗੱਲਾਂ ਨੂੰ, ਤੂੰ ਦੱਸ ਅੱਜ ਕੱਲ੍ਹ ਪ੍ਰਾਪਰਟੀ ਦਾ ਕੰਮ ਤੇਰਾ ਕਿੱਦਾਂ ਦਾ ਚੱਲਦਾ ਪਿਆ?
ਬਸ ਕੰਮਾਂ ਕਾਰਾਂ ਦੇ ਹਾਲਾਤ ਤੁਹਾਨੂੰ ਪਤਾ ਹੀ ਆ, ਮਾਰਕੀਟ ਵਿੱਚ ਪੈਸਾ ਹੈ ਨਹੀਂ, ਜੋ ਕੰਮ ਕਰਨੇ ਉਹ ਤਾਂ ਪੈਸੇ ਨਾਲ ਹੀ ਚੱਲਣੇ ਆ।
ਹਾਂ ਯਾਰ, ਗੱਲ ਤਾਂ ਤੇਰੀ ਸਹੀ ਆ, ਕੰਮ ਤਾਂ ਪੈਸੇ ਨਾਲ ਹੀ ਚੱਲਣੇ ਆ। ਚੱਲ ਛੱਡ ਯਾਰ ਇਹਨਾਂ ਗੱਲਾਂ ਨੂੰ, ਤੂੰ ਇਹ ਦੱਸ, ਤੇਰਾ ਸਾਹਨੇ ਵਾਲਾ ਪਲਾਟ ਲਿਆ ਜਿਹੜਾ ਮੇਰੇ ਪਲਾਟ ਦੇ ਨਾਲ, ਉਹਦਾ ਕੀ ਬਣਿਆ?
ਅੱਛਾ, ਤੁਸੀਂ ਉਹ ਪਲਾਟ ਦੀ ਗੱਲ ਕਰਦੇ ਹੋ? ਉਹ ਤਾਂ ਰੌਲੇ ਗੋਲੇ ਵਾਲਾ ਪਲਾਟ ਸੀ, ਬੜੀ ਮੁਸ਼ਕਲ ਖਹਿੜਾ ਛੁਡਾਇਆ ਜੀ ਉਹ ਤੋਂ।
ਅੱਛਾ, ਉਹ ਫਿਰ ਕਿਹਨੂੰ ਮੜਤਾ?
ਉਹ ਪਲਾਟ ਆਪਾਂ ਮੜਨਾ ਕਿਹਨੂੰ ਸੀ? ਉਹ ਜਿਹੜੇ ਬੰਦੇ ਨੂੰ ਪਲਾਟ ਆਪਾਂ ਵੇਚਿਆ, ਉਹ ਬੰਦਾ ਬੜਾ ਸਾਤਰ ਸੀ। ਉਹ ਕਾਗਜ਼ ਪੱਤਰ ਸਿੱਧੇ ਕਰਕੇ ਸਭ ਕੁਝ ਖੱਟ ਗਿਆ।
ਖੱਟ ਗਿਆ? ਕੌਣ ਖੱਟ ਗਿਆ?
ਯਾਰ ਉਹੀ ਜਿਹੜੇ ਸੀ ਸੀ ਟੀ ਵੀ ਦਾ ਕੰਮ ਕਰਦੇ ਆ, ਫਤਿਹ ਅਰਨੇਜਾ ਫੈਮਿਲੀ ਵਾਲੇ।
ਅੱਛਾ, ਉਹ Goldy Arneja ਨੂੰ? ਉਹ ਤਾਂ ਮੇਰਾ ਬੜਾ ਚੰਗਾ ਮਿੱਤਰ ਹੈ।
ਅੱਛਾ, ਤੁਸੀਂ ਉਹਨੂੰ ਕਿਵੇਂ ਜਾਣਦੇ ਹੋ?
ਓਏ ਉਹ ਤਾਂ ਮੇਰਾ ਪੰਦਰਾਂ ਵੀਹ ਸਾਲ ਪੁਰਾਣਾ ਯਾਰਾਨਾ। ਉਹ ਜਿੰਨੀਆਂ ਮੇਰੀਆਂ ਫੈਕਟਰੀਆਂ ਸਾਰਿਆਂ 'ਚ ਕੈਮਰੇ ਉਹਨਾਂ ਦੇ ਲੱਗੇ ਹੋਏ ਆ। ਸਾਡੀ ਤਾਂ ਇਕੱਠੀ ਖਾਣੀ ਪੀਣੀ ਉਹਨਾਂ ਦੇ ਨਾਲ।
ਤਾਂ ਤੁਹਾਡਾ ਚੰਗਾ ਯਾਰਾਨਾ ਤਾਂ ਸਾਡਾ ਫਿਰ ਇੱਕ ਕੰਮ ਹੀ ਕਰ ਦਿਓ।
ਹਾਂ ਯਾਰ ਦੱਸ, ਐਨੀ ਕਿੰਨੀ ਕੁ ਵੱਡੀ ਗੱਲ ਹੈ, ਦੱਸ ਕੀ ਕੰਮ ਹੈ?
ਆਹ ਲਓ ਫਾਈਲ, ਇਹ ਫਾਈਲ 'ਚ ਬਹੁਤ ਜ਼ਰੂਰੀ ਕਾਗਜ਼ ਪੱਤਰ ਨੇ, ਇਹ ਉਹਨਾਂ ਤੱਕ ਪਹੁੰਚਦੀ ਕਰ ਦਿਓ।
ਚੱਲ ਇਹ ਫਾਈਲ ਦੇ ਬਹਾਨੇ ਉਹਨਾਂ ਨੂੰ ਮਿਲ ਵੀ ਆਵਾਂਗੇ, ਬਹੁਤ ਦੇਰ ਹੋ ਗਈ ਮਿਲੇ ਵੀ ਹੈ ਨਹੀਂ, ਨਾਲੇ ਚਾਹ ਪੀ ਆਵਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਧੰਨਵਾਦ ਭਾਜੀ, ਤੁਸੀਂ ਮੇਰਾ ਬੋਝ ਹਲਕਾ ਕਰਤਾ। ਮੈਂ ਤਿੰਨ ਚਾਰ ਦਿਨਾਂ ਵਾਸਤੇ ਚੱਲਿਆ ਬਾਹਰ ਅਤੇ ਫਾਈਲ ਉਹਨਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਸੀ।
ਉਹ ਧੰਨਵਾਦ ਵਾਲੀ ਕਾਹਦੀ ਗੱਲ ਆ, ਨਾਲੇ ਭਰਾ ਕਹਿਣਾ ਨਾਲੇ ਧੰਨਵਾਦ ਕਰਦਾ, ਇਸੇ ਬਹਾਨੇ ਉਹਨੂੰ ਵੀ ਮਿਲ ਆਉਂਗਾ।
ਓਕੇ। ਆਹ ਵੀ ਕੰਮ ਚੰਗਾ ਹੋ ਗਿਆ ਯਾਰ, ਦਿਮਾਗ ਤੋਂ ਬੋਝ ਹਲਕਾ ਹੋਇਆ।
ਨਾਨੀ, ਨਾਨੀ ਮੰਮਾ।
ਮੰਮੀ, ਮੰਮੀ ਜੀ।
ਤੁਸੀਂ ਤੁਸੀਂ ਅੱਜ ਕਿੱਦਾਂ, ਤੁਹਾਡਾ ਕਿੱਦਾਂ ਦਿਲ ਕਰ ਗਿਆ ਨਾਨੀ ਨੂੰ ਮਿਲਣ ਦਾ? ਤੈਨੂੰ ਪਤਾ ਮਨਦੀਪ, ਤੂੰ ਪੂਰੇ ਚਾਰ ਮਹੀਨਿਆਂ ਬਾਅਦ ਗੇੜਾ ਮਾਰਿਆ, ਤੇਰਾ ਦਿਲ ਨਹੀਂ ਕਰਦਾ ਮਾਂ ਨੂੰ ਮਿਲਣ ਨੂੰ?
ਨਾਨੀ ਮੰਮਾ, ਮੈਂ ਤਾਂ ਮੰਮਾ ਨੂੰ ਬਹੁਤ ਦਿਨਾਂ ਦੀ ਕਹਿੰਦੀ ਪਈ ਆ, ਚਲੋ ਨਾਨੀ ਮੰਮਾ ਘਰ ਚੱਲੀਏ, ਚਲੋ ਚੱਲੀਏ। ਪਤਾ ਨਹੀਂ ਮੰਮਾ ਕਿਉਂ ਨਹੀਂ ਆਉਂਦੇ ਪਏ ਸੀਗੇ, ਇੰਨਾ ਟਾਈਮ ਪਾਤਾ। ਪੁੱਛੋ ਪੁੱਛੋ ਇਹਨਾਂ ਨੂੰ ਕਿਉਂ ਨਹੀਂ ਆਉਂਦੇ ਸੀਗੇ ਇਹ।
ਲੈ ਸਿਲਕੀ, ਤੂੰ ਫੇਰ ਸ਼ੁਰੂ ਹੋ ਗਈ।
ਨਾਨੀ ਮੰਮਾ, ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਜੇ ਤੁਸੀਂ ਨਹੀਂ ਜਾਣਾ ਤਾਂ ਮੈਂ ਮਾਮੂ ਨੂੰ ਫੋਨ ਕਰ ਦਿੰਦੀ ਹਾਂ, ਉਹ ਮੈਨੂੰ ਲੈ ਜਾਣਗੇ, ਮੈਂ ਦੋ ਤਿੰਨ ਦਿਨ ਰਹਿ ਆਉਂਗੀ।
ਲੈ ਮਨਦੀਪ, ਜੇ ਕੁੜੀ ਦਾ ਇੰਨਾ ਜੀ ਕਰਦਾ ਸੀ ਤੇ ਤੂੰ ਕਿਉਂ ਨਹੀਂ ਭੇਜਿਆ? ਨਾਲੇ ਇਹ ਕਿਹੜਾ ਉਹਦਾ ਬਗਾਨਾ ਘਰ ਆ, ਉਹਦੀ ਨਾਨੀ ਦਾ ਘਰ ਹੀ ਸੀ, ਤੂੰ ਭੇਜ ਦਿੰਦੀ ਦੋ ਦਿਨ।
ਮੰਮੀ, ਮੈਂ ਤਾਂ ਤਾਂ ਨਹੀਂ ਆਉਣ ਦਿੰਦੀ ਹੈਗੀ, ਹੁਣ ਇਹੀ ਤਾਂ ਮੇਰਾ ਸਹਾਰਾ ਆ। ਮੈਂ ਜੇ ਸਿਲਾਈ ਦਾ ਕੰਮ ਕਰਦੀ ਆ, ਮੇਰਾ ਹੱਥ ਵਟਾ ਦਿੰਦੀ ਆ, ਕੱਪੜਾ ਲੀੜਾ ਦੇ ਆਂਦੀ ਆ, ਲੈ ਆਂਦੀ ਆ, ਮੈਨੂੰ ਸੌ ਸੁੱਖ ਇਹਦਾ, ਬਸ ਤਾਂ ਹੀ ਨਹੀਂ ਕਿਤੇ ਜਾਣ ਆਉਣ ਦਿੰਦੀ ਮੈਂ ਇਹਨੂੰ।
ਚੱਲ ਇਹ ਤਾਂ ਚੰਗੀ ਗੱਲ ਆ ਵੀ ਆਪਣੇ ਪਿਓ ਦੇ ਜਾਣ ਤੋਂ ਬਾਅਦ ਇਹ ਤੇਰਾ ਸਹਾਰਾ ਬਣੀ ਆ। ਪੁੱਤ, ਤੂੰ ਇਦਾਂ ਹੀ ਆਪਣੀ ਮਾਂ ਦੇ ਨਾਲ ਹੱਥ ਵੰਡਾਇਆ ਕਰ।
ਹਾਂਜੀ ਮੰਮੀ, ਮੈਂ ਤਾਂ ਰੱਬ ਦਾ ਸ਼ੁਕਰ ਕਰਦੀ ਆ, ਰੱਬ ਨੇ ਮੈਨੂੰ ਇਹੋ ਜਿਹੀ ਧੀ ਦਿੱਤੀ ਹੈ ਜੋ ਮੇਰਾ ਇੰਨਾ ਖਿਆਲ ਰੱਖਦੀ ਹੈ।
ਮਿਲ ਲਿਆ ਮਾਵਾਂ ਧੀਆਂ ਨੇ? ਚਾਹ ਬਣ ਗਈ, ਆਜੋ ਟੇਬਲ ਤੇ ਰੱਖੀ, ਨਾਲੇ ਮੰਮੀ ਤੁਸੀਂ ਵੀ ਲੈ ਲਓ।
ਨੀ ਬਬਲੀ, ਤੂੰ ਬਹਿ ਜਿਆ ਕਰ ਦੋ ਮਿੰਟ, ਸਾਰਾ ਦਿਨ ਇਹ ਲੱਗੀ ਰਹਿੰਦੀ ਆ। ਇਹ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਇਹ ਥੱਕਦੀ ਵੀ ਨਹੀਂ।
ਮਨਦੀਪ, ਤੈਨੂੰ ਮੈਂ ਕੀ ਦੱਸਾਂ, ਉਹ ਡੱਕਾ ਨਹੀਂ ਭੰਨ ਕੇ ਦੂਰਾ ਕਰਦੀ। ਸਕੂਲੋਂ ਆਉਂਦਿਆਂ ਸਾਰੀ ਉਹਨੇ ਪੈ ਜਾਣਾ ਤੇ ਇਹ ਇਹ ਮੈਡਮ ਉਹਦੇ ਵੰਡੇ ਦਾ ਵੀ ਕੰਮ ਕਰੀ ਜਾਊਗੀ। ਇਹਨੇ ਇੱਕ ਵਾਰੀ ਨਹੀਂ ਕਹਿਣਾ ਵੀ ਲੈ ਦੀਦੀ ਤੂੰ ਵੀ ਥੋੜਾ ਜਿਹਾ ਕਰਵਾ ਦੇ। ਹੁਣ ਤਾਂ ਤੇਰੀ ਨਨਾਣ ਆਈ ਬੈਠੀ ਆ, ਇਹਦੇ ਬਹਾਨੇ ਨਾਲ ਹੀ ਬਹਿ ਜਾ ਦੋ ਘੜੀ ਮੇਰੇ ਕੋਲ।
ਮੰਮੀ ਬਹਿ ਤਾਂ ਮੈਂ ਜਾਂਦੀ, ਚਾਹ ਬਣੀ ਪਈ, ਮੈਂ ਤੈਨੂੰ ਕਹਿਣ ਤਾਂ ਆਈ ਆ ਵੀ ਟੇਬਲ ਤੇ ਚਾਹ ਰੱਖੀ ਆ, ਬਾਹਰ ਆ ਕੇ ਚਾਹ ਪੀ ਲਓ।
ਕੋਈ ਨਹੀਂ, ਪੀ ਲੈਨੇ ਆ ਚਾਹ, ਬਹਿ ਜਾ ਦੋ ਘੜੀ, ਦੋ ਮਿੰਟ ਕੋਈ ਗੱਲ ਵੀ ਕਰ ਲਾ।
ਲੈ ਤੂੰ ਬਹਿ ਜਾ ਮਨਦੀਪ।
ਕੋਈ ਨਹੀਂ ਭਾਬੀ, ਬੈਠ।
ਲੈ ਦੱਸ,
ਸਾਰਾ ਦਿਨ ਭੱਜੀ ਫਿਰਦੀ ਆ, ਉਹ ਤਾਂ ਕਿਤੇ ਡੱਕਾ ਨਹੀਂ ਤੋੜਦੀ ਹੈਗੀ।
ਮੰਮੀ ਨੌਕਰੀ ਕਰਨਾ ਕੋਈ ਸੌਖਾ ਪਿਆ? ਉਹ ਵੀ ਤਾਂ ਉੱਥੋਂ ਕੰਮ ਕਰਕੇ ਹੀ ਆਉਂਦੇ ਆ, ਉਹ ਕਿਹੜਾ ਵਿਹਲੇ ਆਉਂਦੇ ਆ ਵੀ ਆ ਕੇ ਜੇ ਪੰਜ ਮਿੰਟ ਪੈ ਜਾਂਦੇ ਆ ਫਿਰ ਕੀ ਆ, ਰਾਤੀ ਕਰ ਲੈਂਦੇ ਹੁੰਦੇ ਥੋੜਾ ਬਹੁਤਾ ਕੰਮ। ਤੁਸੀਂ ਐਵੇਂ ਨਾ ਮੇਰੀ ਟੈਨਸ਼ਨ ਲਿਆ ਕਰੋ।
ਨਹੀਂ ਬੱਸ ਕਰ ਬਬਲੀ, ਤੂੰ ਕਿੰਨੇ ਕੁ ਪਰਦੇ ਪਾਏਂਗੀ? ਮੈਂ ਵੀ ਇੱਥੇ ਹੀ ਹੁੰਨੀ ਆ, ਮੈਨੂੰ ਪਤਾ ਉਹ ਕਿੰਨਾ ਕੁ ਕੰਮ ਕਰਦੀ ਆ। ਉਹਦਾ ਤਾਂ ਬਸ ਇੱਕ ਹੀ ਕੰਮ ਆ, ਲੜਾਈ ਕਰਨ ਦੇ ਬਹਾਨੇ ਲੱਭਣੇ ਤੇ ਤੇਰਾ ਉਹਦੀਆਂ ਗਲਤੀਆਂ ਦੇ ਪਰਦੇ ਪਾਉਣੇ।
ਮੰਮੀ, ਚੰਗੀ ਗੱਲ ਆ ਜੇ ਭਾਬੀ ਪਰਦੇ ਪਾਉਂਦੀ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਘਰਾਂ 'ਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਲੇਸ਼ ਹੋ ਜਾਂਦੇ ਆ। ਸ਼ੁਕਰ ਕਰੋ ਭਾਬੀ ਹਰੇਕ ਪਰਦਾ ਢੱਕ ਕੇ ਰੱਖਦੀ ਆ।
ਮਨਦੀਪ, ਇਹ ਗੱਲਾਂ ਵੀ ਨਾ ਕਿਸੇ ਹੱਦ ਤੱਕ ਹੀ ਚੰਗੀਆਂ ਲੱਗਦੀਆਂ। ਉਹ ਵੱਡੀ ਇੰਨੀ ਚਤਰਾਈਆਂ ਖੇਡਦੀ ਆ, ਕੱਛ 'ਚ ਮਾਰਦੀ ਆ ਚੀਜ਼, ਕਦੀ ਇੱਧਰ ਨੂੰ ਲੈ ਜਾਂਦੀ ਆ ਤੇ ਕਦੀ ਉੱਧਰ ਨੂੰ ਲੈ ਜਾਂਦੀ ਆ। ਅਸੀਂ ਕੋਈ ਮਨਦੀਪ ਨਿਆਣੇ ਥੋੜਾ, ਜਿੱਦਾਂ ਸਾਨੂੰ ਕੋਈ ਪਤਾ ਹੀ ਨਹੀਂ ਲੱਗਦਾ। ਉਹ ਤਾਂ ਇਹ ਸਮਝਦੀ ਆ ਵੀ ਇਹ ਪਾਗਲ ਹੀ ਤੁਰੇ ਫਿਰਦੇ ਆ। ਆ ਝਾਟਾ ਨਾ ਐਵੇਂ ਨਹੀਂ ਚਿੱਟਾ ਹੋਇਆ, ਇਹ ਨਾ ਉਮਰ ਦੇ ਹਿਸਾਬ ਨਾਲ ਹੋਇਆ, ਪਰ ਇਹਨੂੰ ਨਹੀਂ ਅਕਲ ਆਉਂਦੀ। ਇਹ ਸਾਰੇ ਕੰਮ ਕਰੀ ਜਾਊਗੀ। ਇਹਨੂੰ ਛੱਤੀ ਵਾਰੀ ਸਮਝਾਇਆ ਵੀ ਉਹਦੇ ਹਿੱਸੇ ਦੇ ਕੰਮ ਛੱਡ ਦਿਆ ਕਰ, ਆਪੇ ਜਦੋਂ ਮਰਜ਼ੀ ਕਰੇ ਹਨੇਰੇ ਸਵੇਰੇ। ਦੀਪ, ਇਹ ਤਾਂ ਉਹਦੀਆਂ ਗੱਲਾਂ ਤੇ ਐ ਪਰਦੇ ਪਾਉਂਦੀ ਆ ਜਿਵੇਂ ਨਾ ਉਹਨੇ ਹਰ ਮਹੀਨੇ ਤਨਖਾਹ ਇਹਦੇ ਹੱਥ ਤੇ ਰੱਖਣੀ ਹੋਵੇ।
ਮੰਮੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ? ਮੈਂ ਕਹਿਣ ਆਈ ਸੀ ਵੀ ਚਾਹ ਠੰਡੀ ਹੋ ਗਈ ਬਾਹਰ ਆ ਕੇ। ਚਲੋ ਮਨਦੀਪ ਪਹਿਲਾਂ ਚਾਹ ਪੀ ਲਓ, ਕੁੜੀ ਥੱਕੀ ਆਈ ਆ, ਚਾਹ ਤਾਂ ਪੀ ਲੈਣ ਦਿਓ ਉਹਨੂੰ। ਪਤਾ ਨਹੀਂ ਕਿਉਂ ਕਲਪਦੇ ਰਹਿੰਦੇ ਤੁਸੀਂ, ਆਪ ਵੀ ਬਿਮਾਰ ਹੁੰਨੇ ਨਾਲ ਬਾਕੀ ਵੀ ਨੂੰ ਵੀ ਕਰਦੇ ਹੋ। ਆ ਜਾਓ ਬਾਹਰ ਤੁਸੀਂ ਵੀ।
ਭਾਬੀ, ਤੁਸੀਂ ਇਕੱਲੇ ਹੀ ਲੱਗੇ ਹੋਏ ਹੋ? ਮੈਂ ਆਈ ਹੋਈ ਸੀ, ਮੈਨੂੰ ਦੱਸ ਦਿਓ, ਮੈਂ ਕਰਵਾ ਦੇਵਾਂ ਕੋਈ ਕੰਮ ਕਰਨ ਵਾਲਾ ਤਾਂ ਬਣਾਉਣਾ ਵਾਲਾ ਕੁਛ।
ਲੈ ਦੱਸ, ਸਾਰਾ ਕੁਝ ਬਣਿਆ ਪਿਆ ਮਨਦੀਪ, ਤੂੰ ਜਾ ਕੇ ਮੰਮੀ ਕੋਲ ਬਹਿ ਜਾਂਦੀ, ਤੂੰ ਰਸੋਈ 'ਚ ਭੱਜੀ ਆਈ ਆ। ਘਰੇ ਕੰਮ ਨਹੀਂ ਕਰਦੀ ਭਲਾ ਤੂੰ?
ਭਾਬੀ, ਬਸ ਵਿਹਲੇ ਰਹਿਣ ਦੀ ਆਦਤ ਨਹੀਂ ਹੈਗੀ, ਘਰੇ ਬਸ ਲੱਗੀ ਰਹਿੰਦੀ ਕੁਛ ਨਾ ਕੁਛ ਕਰਨ, ਤਾਂ ਕਰਕੇ ਵਿਹਲੇ ਬੈਠੇ ਨਹੀਂ ਗਏ। ਮੈਂ ਕਿਹਾ ਚੱਲ ਭਾਬੀ ਦੀ ਹੈਲਪ ਕਰਾ ਦੇਵਾਂ। ਦੱਸ ਦਿਓ ਜੇ ਆਟਾ ਗੁੰਨਣਾ, ਮੈਂ ਆਟਾ ਗੁੰਨ ਦਿੰਨੀ ਆ।
ਕੁਛ ਨਹੀਂ ਕਰਨਾ ਮਨਦੀਪ, ਮੈਂ ਸਾਰਾ ਕੁਝ ਕੀਤਾ ਹੋਇਆ ਆ। ਦੱਸ, ਐਪਲ ਕੱਟਦੀ ਪਈ ਆ, ਹੁਣ ਤੂੰ ਉਹ ਖਾ, ਠੀਕ ਹੈ?
ਨਾਲੇ ਘਰੇ ਸਾਰਾ ਦਿਨ ਲੱਗੀ ਹੋਈ ਰਹਿੰਦੀ ਆ। ਕਿੱਦਾਂ ਮੇਰੀ ਭੈਣ ਨੇ ਸਿਲਾਈ ਕਰ ਕਰਕੇ ਹੱਥ ਵਿੰਨੇ ਹੋਏ ਆ। ਜਦੋਂ ਤੂੰ ਆਈ ਸੀ ਨਾ, ਮੈਂ ਉਦੋਂ ਹੀ ਦੇਖੇ ਸੀ। ਪਤਾ ਨਹੀਂ ਕਿੱਦਾਂ ਦੇ ਲੇਖ ਲਿਖਾ ਕੇ ਆਈ ਆ। ਸਾਰਾ ਦਿਨ ਇਹ ਕੁਛ ਕਰਨਾ ਪੈਂਦਾ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ। ਕਿੰਨੇ ਪਿਆਰ ਨਾਲ ਰਹਿੰਦੇ ਸੀ ਆਪਾਂ। ਨਿੱਕੀ ਜਿਹੀ ਹੁੰਦੀ ਸੀ ਜਦੋਂ ਤੂੰ ਜਿੱਦਾਂ ਕਰਦੀ ਹੁੰਦੀ ਸੀ, ਮੰਮੀ ਮੈਂ ਤਾਂ ਆਹ ਲਊਂਗੀ, ਮੰਮੀ ਮੈਂ ਤਾਂ ਆਹ ਕਰੂੰਗੀ ਸਹੁਰੇ ਘਰ 'ਚ। ਮੈਂ ਤਾਂ ਸੱਸ ਨੂੰ ਕਹਿਣਾ ਆਪੇ ਕੰਮ ਕਰ ਲਾ, ਮੈਂ ਕੋਈ ਕੰਮ ਨਹੀਂ ਕਰਨਾ। ਪਰ ਅੱਜ ਮੇਰੀ ਛੋਟੀ ਭੈਣ ਇੰਨੀ ਸਿਆਣੀ ਹੋ ਗਈ ਕਿ ਆਪਣੇ ਘਰ ਨੂੰ ਇੰਨਾ ਪਿਆਰ ਨਾਲ ਸੰਭਾਲਿਆ ਹੋਇਆ ਤੂੰ, ਸਾਰੇ ਕੰਮ ਆਪਣੇ ਹੱਥੀਂ ਕਰਦੀ ਆ। ਤੇ ਹੁਣ ਤੂੰ ਇੱਥੇ ਆ ਕੇ ਵੀ ਕਹਿੰਨੀ ਵੀ ਭਾਬੀ ਕੋਈ ਕੰਮ ਦੱਸ ਦੋ। ਹੈ ਨਹੀਂ ਕੋਈ ਕੰਮ, ਖੜ ਜਾ ਇੱਥੇ, ਤੂੰ ਆ ਖਾ, ਆ ਫੜ। ਲੈ ਦੱਸ ਮਨਦੀਪ, ਤੂੰ ਫੇਰ ਅੱਖਾਂ ਭਰ ਲੀਆਂ ਹੈਂ? ਕੀ ਗੱਲ, ਕੀ ਹੋਇਆ? ਮੈਂ ਕੁਛ ਇਹੋ ਜਿਹਾ ਕਹਿ ਦਿੱਤਾ ਜਿਹੜਾ ਤੈਨੂੰ ਚੁੱਭ ਗਿਆ?
ਨਹੀਂ ਭਾਬੀ, ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਬਸ ਵੈਸੇ ਹੀ ਮਨ ਜਿਹਾ ਭਰ ਆਇਆ ਸੀ। ਮੈਨੂੰ ਤਾਂ ਨਾ ਕਈ ਵਾਰੀ ਲੱਗਦਾ ਆ ਮੇਰੀ ਮਾਂ ਨੇ ਜਿਵੇਂ ਇਸ ਘਰ ਨੂੰ ਸਮੋ ਕੇ ਰੱਖਿਆ ਹੈ, ਪਰੋ ਕੇ ਰੱਖਿਆ ਮੋਤੀਆਂ ਵਾਂਗ, ਤੁਸੀਂ ਵੀ ਇਸ ਘਰ ਨੂੰ ਉਵੇਂ ਪਰੋ ਕੇ ਰੱਖਿਆ। ਮੈਨੂੰ ਤਾਂ ਤੁਸੀਂ ਉਹਨਾਂ ਦੀ ਪਰਛਾਈ ਲੱਗਦੇ ਹੋ।
ਲੈ ਮਨਦੀਪ, ਮੇਰਾ ਆਪਣਾ ਘਰ ਆ, ਨਾਲੇ ਮੈਂ ਨਹੀਂ ਸਾਂਭਣਾ ਤਾਂ ਹੋਰ ਕਿੰਨੇ ਸਾਂਭਣਾ? ਮੈਂ ਤਾਂ ਆਪਣੇ ਫਰਜ਼ ਪੂਰੇ ਕਰਦੀ ਪਈ ਆ, ਜਿਵੇਂ ਤੂੰ ਆਪਣੇ ਫਰਜ਼ ਪੂਰੇ ਕਰਦੀ ਆ। ਆਪਣੇ ਘਰ ਨੂੰ ਸਾਂਭਦੀ ਪਈ ਆ ਨਾ ਤੂੰ।
ਭਾਬੀ ਮੇਰੀ ਤੁਸੀਂ ਛੱਡੋ, ਮੇਰੇ ਤੇ ਤਾਂ ਵਕਤ ਦੀ ਮਾਰ ਪਈ ਆ, ਪਰ ਤੁਸੀਂ ਕਿਹੜੀ ਮਿੱਟੀ ਦੇ ਬਣੇ ਹੋ? ਭਾਬੀ ਤੁਹਾਡੇ ਨਾਲ ਇੰਨਾ ਕੁਝ ਕਰਦੇ ਨੇ, ਪਰ ਤੁਸੀਂ ਕਦੇ ਪਲਟ ਕੇ ਜਵਾਬ ਹੀ ਨਹੀਂ ਦਿੰਦੇ। ਮੈਨੂੰ ਸਭ ਪਤਾ ਭਾਬੀ, ਮੰਮੀ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ, ਮੰਮੀ ਨੇ ਮੈਨੂੰ ਬਹੁਤ ਕੁਝ ਦੱਸਿਆ।
ਦੇਖ ਮਨਦੀਪ, ਮੇਰਾ ਫਰਜ਼ ਆ ਇਸ ਘਰ ਨੂੰ ਜੋੜ ਕੇ ਰੱਖਣਾ। ਨਾਲੇ ਜਿੰਨੀ ਦੇਰ ਤੱਕ ਮੇਰੇ ਸਾਹ ਚੱਲਦੇ ਆ ਨਾ, ਮੈਂ ਪੂਰੀ ਹਿੰਮਤ ਕਰੂੰਗੀ ਕਿ ਇਸ ਘਰ ਨੂੰ ਜੋੜ ਕੇ ਰੱਖਾਂ। ਰਹੀ ਗੱਲ ਜਵਾਬ ਦੇਣ ਦੀ, ਮੈਥੋਂ ਨਹੀਂ ਦੇ ਹੋਣਾ ਜਵਾਬ।
ਕਿਉਂਕਿ ਜੇ ਇੱਕ ਜੀਅ ਵੀ ਘਰ ਚੋਂ ਇੱਧਰ ਉੱਧਰ ਹੋ ਜਾਂਦਾ ਨਾ, ਤਾਂ ਪੂਰਾ ਘਰ ਖਾਲੀ ਹੋ ਜਾਂਦਾ, ਖਾਣ ਨੂੰ ਆਉਂਦਾ ਘਰ।
ਭਾਬੀ, ਮੈਂ ਸਮਝਦੀ ਹਾਂ ਤੁਹਾਡੀ ਸਾਰੀ ਗੱਲ, ਪਰ ਇੱਕ ਬੰਦੇ ਦੇ ਸੋਚਣ ਨਾਲ ਕੀ ਹੋ ਜੂ? ਸਾਰੇ ਮੈਂਬਰਾਂ ਨੂੰ ਹਰੇਕ ਗੱਲ ਸੋਚਣੀ ਚਾਹੀਦੀ ਹੈ ਨਾ।
ਛੱਡ ਮਨਦੀਪ ਇਹਨਾਂ ਗੱਲਾਂ ਨੂੰ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ। ਆਹ ਮੇਰੇ ਮਾਪਿਓ ਨੇ ਤਾਂ ਇਹੀ ਸੰਸਕਾਰ ਦਿੱਤੇ ਆ ਵੀ ਘਰ ਨੂੰ ਜੋੜ ਕੇ ਰੱਖੋ, ਜਿੱਦਾਂ ਵੀ ਜੋੜਿਆ ਜਾਂਦਾ। ਇੱਕ ਵਾਰੀ ਖਿੱਲਰ ਜੇ ਨਾ, ਫਿਰ ਨਹੀਂ ਜੋੜਦਾ। ਕਈ ਘਰਾਂ 'ਚ ਦੇਖਿਆ ਵਾ, ਬਹੁਤ ਕੁਛ ਹੁੰਦਾ। ਨਾਲੇ ਮੇਰੀ ਗੱਲ ਸੁਣ, ਐਪਲ ਆ ਫੜ ਤੂੰ, ਤੇ ਆਹ, ਕਾਲੇ ਛੋਲੇ ਤੇ ਚਾਵਲ ਬਣਾਏ ਆ। ਸਿਲਕੀ ਕਹਿੰਦੀ ਸੀ ਮੇਰੇ ਫੇਵਰੇਟ ਆ, ਮੈਂ ਕਿਹਾ ਚੱਲ ਅੱਜ ਇਹੀ ਬਣਾ ਲੈਂਦੀ ਆ। ਹੂੰ ਪਾਵਾਂ ਹੁਣੇ ਕਿ ਠਹਿਰ ਕੇ ਖਾਣੀ ਆ?
ਇਕੱਠੇ ਖਾ ਲੈਂਦੇ ਹਾਂ, ਕੋਈ ਨਹੀਂ ਭਾਬੀ।
ਚੱਲ ਫਿਰ ਮੰਮੀ ਆਉਂਦੇ ਆ ਬਾਹਰ, ਤੂੰ ਬੈਠ ਉੱਥੇ ਬਾਹਰ ਜਾ ਕੇ। ਆ ਗਈ ਆ ਰਸੋਈ 'ਚ, ਘਰੋਂ ਕੰਮ ਕਰਕੇ ਹੀ ਆਉਣੀ ਆ।
ਹਾਂਜੀ,
ਆ ਫੜ ਲੈ ਜਾ, ਆ ਫੜੀ, ਚੱਲ ਬੈਠ ਜਾ ਉੱਥੇ, ਮੈਂ ਵੀ ਕੱਟ ਕੇ ਲਿਆਨੀ ਆ।
ਕੋਈ ਨਹੀਂ ਭਾਬੀ।
ਹਾਂ, ਥੱਕ ਗਈ ਅੱਜ ਤਾਂ ਸਾਰਾ ਦਿਨ ਕੰਮ ਕਰਕੇ।
ਮੈਨੂੰ ਲੱਗਦਾ ਮੰਮੀ ਆ ਗਏ ਨੇ ਭਾਬੀ, ਮੈਂ ਮਿਲ ਆਵਾਂ ਭਾਬੀ ਨੂੰ।
ਉਹ ਰੁਕ ਜਾ, ਆ ਜਾਂਦੀ ਆ, ਇੱਥੇ ਹੀ ਆਉਣਾ ਉਹਨੇ।
ਮੈਂ ਕਿਹਾ ਅਮਨ ਭਾਬੀ ਆ ਗਏ, ਆਹ ਪਾਣੀ ਦੇ ਦਾਂ। ਆਹ ਪਾਣੀ। ਕਿਵੇਂ ਰਿਹਾ ਅੱਜ ਦਾ ਸਕੂਲ?
ਵਧੀਆ, ਥੱਕੀ ਪਈ ਸੀ, ਪਿਆਸ ਵੀ ਬਹੁਤ ਲੱਗੀ ਸੀ। ਆਂਦੇ ਸਾਰ ਪਾਣੀ ਮਿਲ ਜਾਣਾ ਕਿਤੇ ਚੈਨ ਆ ਜਾਂਦਾ।
ਉਹ ਤਾਂ ਹੈ, ਪਰ ਅੱਜ ਮਨਦੀਪ ਆਈ ਹੋਈ ਆ, ਸਿਲਕੀ ਵੀ ਆਈ ਅੱਜ, ਉਹ ਮੰਮੀ ਕੋਲ ਹੀ ਆ, ਮਿਲ ਲਓ ਉਹਨਾਂ ਨੂੰ।
ਮੈਂ ਨਾ ਥੱਕੀ ਹੋਈ ਆ, ਬਹਿ ਲੈਂਦੇ ਮੈਨੂੰ ਦੋ ਚਾਰ ਮਿੰਟ, ਕੋਈ ਗੱਲ ਨਹੀਂ, ਮਿਲ ਲੂੰਗੀ ਬਾਅਦ ਵਿੱਚ। ਨਾ ਨਾਲੇ ਕਿੱਧਰ ਆਈ ਅੱਜ? ਨਾ ਕੋਈ ਫੋਨ ਨਾ ਕੁਛ, ਅੱਗੇ ਤਾਂ ਕਦੀ ਏਦਾਂ ਆਉਂਦੀ ਨਹੀਂ ਆ। ਕੰਮ ਸੀ ਕੋਈ?
ਲੈ ਭਾਬੀ ਜੀ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਉਹਨਾਂ ਦਾ ਆਪਣਾ ਘਰ ਆ, ਉਹ ਤਾਂ ਜਦੋਂ ਮਰਜ਼ੀ ਆ ਸਕਦੇ ਆ। ਹਾਂ, ਵੱਖਰੀ ਗੱਲ ਆ ਕਿ ਫੋਨ ਕਰਕੇ ਨਹੀਂ ਆਏ। ਮੈਂ ਵੀ ਉਹਨਾਂ ਨੂੰ ਕਿਹਾ ਸੀ ਵੀ ਫੋਨ ਕਰ ਦਿੰਦੇ, ਸਗੋਂ ਗੋਲਡੀ ਲੈ ਆਉਂਦੇ, ਵਿਚਾਰੇ ਆਟੋ ਤੇ ਆਏ, ਕਿੰਨੇ ਔਖੇ ਹੋਣੇ ਆ।
ਨਾ ਜੇ ਆਟੋਆਂ ਜੋਗੀ ਆ ਤਾਂ ਹੀ ਆਟੋ ਤੇ ਆਈ ਆ, ਨਾ ਹੋਰ ਇਹਦੇ ਵਾਸਤੇ ਗੱਡੀ ਭੇਜਣੀ ਸੀ।
ਲੈ ਦੀਦੀ, ਇਹ ਥੋੜੀ ਮੈਂ ਕਿਹਾ, ਮੈਂ ਤਾਂ ਇਹ ਕਿਹਾ ਵੀ ਇਹਨਾਂ ਨੂੰ ਫੋਨ ਕਰ ਦਿੰਦੀ ਨਾ ਤੇ ਇਹ ਲੈ ਆਂਦੇ।
ਆ ਤੁਸੀਂ ਕਰੀ ਜੋ ਚੋਚਲੇ ਜੇ। ਮੈਂ ਤਾਂ ਸਵੇਰੇ ਥੱਕੀ ਜਾਂਦੀ ਆ, ਸ਼ਾਮ ਨੂੰ ਘਰ ਆਉਂਦੀ ਆ। ਸਰਦਾਰ ਜੀ ਵੀ ਸਵੇਰੇ ਜਾਂਦੇ ਆ ਤੇ ਸ਼ਾਮੀ ਆਉਂਦੇ ਆ। ਸਾਤੋਂ ਇਹ ਕੰਮ ਨਾ ਭਾਲਿਓ, ਤੁਸੀਂ ਜੋ ਕਰਨਾ ਕਰੀ ਚੱਲੋ, ਤੁਹਾਨੂੰ ਚਾਪਲੂਸੀਆਂ ਕਰਨੀਆਂ ਆਉਂਦੀਆਂ।
ਚਾਪਲੂਸੀਆਂ? ਦੀਦੀ ਅੰਦਰ ਹੀ ਬੈਠੇ ਐਵੇਂ ਸੁਣ ਲੈਣਗੇ, ਹੌਲੀ ਬੋਲੋ।
ਤੇ ਸੁਣਦੀ ਐ ਤੇ ਸੁਣ ਲਵੇ, ਮੇਰਾ ਕੀ ਵਿਗਾੜ ਲੂਗੀ? ਅੱਜ ਤਾਂ ਆਉਣ ਜੋਗੀ ਹੈਗੀ ਆ। ਜੇ ਮੇਰੇ ਮੂਹਰੇ ਬੋਲੀ ਨਾ, ਐਦਾਂ ਦੀਆਂ ਗੱਲਾਂ ਸੁਣਾਉਂਗੀ ਨਾ, ਮੁੜ ਕੇ ਆਉਣ ਜੋਗੀ ਨਹੀਂ ਰਹੂਗੀ ਇੱਥੇ।
ਲੈ ਭਾਬੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਇਸ ਘਰ ਦੀ ਧੀ ਆ, ਉਹਨੂੰ ਮਾਣ ਆ ਆਪਣੇ ਪੇਕੇ ਘਰ ਤੇ, ਉਹ ਜਦੋਂ ਮਰਜ਼ੀ ਆ ਸਕਦੀ ਆ।
ਬਬਲੀ, ਆਪਣਾ ਗਿਆਨ ਨਾ ਆਪਣੇ ਕੋਲ ਹੀ ਰੱਖ, ਮੈਨੂੰ ਨਾ ਦੇ। ਬੰਦਾ ਸਵੇਰ ਦਾ ਥੱਕਿਆ ਹੋਇਆ ਆਂਦਾ ਵਾ, ਨਾ ਕੋਈ ਚਾਹ, ਨਾ ਪਾਣੀ, ਨਾ ਰੋਟੀ। ਮਿਲ ਲਓ ਉੱਥੇ ਉਹਨਾਂ ਨੂੰ। ਮੈਂ ਆਰਾਮ ਕਰਨ ਲੱਗੀ ਆ, ਮੈਨੂੰ ਉਹਨਾਂ ਨੂੰ ਪਰੇਸ਼ਾਨ ਨਾ ਕਰ।
ਪਰ ਦੀਦੀ ਨੂੰ ਤਾਂ।
ਮੈਂ ਜਦੋਂ ਮਿਲਣਾ ਨਾ, ਆਪੇ ਮਿਲ ਲੂੰਗੀ, ਤੂੰ ਬਹੁਤਾ ਉਪਦੇਸ਼ ਜਿਹਾ ਨਾ ਦੇ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਦੇਖ ਲਿਆ ਐਪੀਸੋਡ? ਕਿੱਦਾਂ ਲੱਗਿਆ ਅੱਜ ਦਾ ਐਪੀਸੋਡ? ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਨਾਲ ਨਾ ਸਾਡਾ ਹੌਸਲਾ ਵੱਧਦਾ। ਇੱਕ ਪੰਦਰਾਂ ਤੋਂ ਸਤਾਰਾਂ ਮਿੰਟ ਦੀ ਵੀਡੀਓ ਬਣਾਉਣ 'ਚ ਕਿੰਨੀ ਮਿਹਨਤ ਹੁੰਦੀ ਆ, ਕਿੰਨਾ ਟਾਈਮ ਲੱਗਦਾ, ਉਹ ਸਾਨੂੰ ਪਤਾ ਹੈ ਔਰ ਤੁਹਾਨੂੰ ਵੀ।
ਤੇ ਤਾਂ ਹੂੰ ਤੁਹਾਡਾ ਇੱਕ ਇੱਕ ਕਮੈਂਟ ਸਾਨੂੰ ਬੂਸਟ ਕਰਦਾ, ਸਾਡੇ ਆਰਟਿਸਟ ਜਿਹੜੇ ਆ ਉਹਨਾਂ ਦਾ ਹੌਸਲਾ ਵੱਧਦਾ ਤੇ ਅੱਗੋਂ ਹੋਰ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਬਿਲਕੁਲ, ਜਦੋਂ ਕੋਈ ਕਮੈਂਟ ਕਰਦਾ ਤੇ ਆਪਣੇ ਆਪ ਨੂੰ ਹੋਰ ਹੁੰਦਾ ਕਿ ਇਸ ਤੋਂ ਵੀ ਵਧੀਆ ਕਰੇ, ਇਸ ਤੋਂ ਵੀ ਵਧੀਆ ਕਰੀਏ।
ਸਾ ਹੂੰ।
ਤੇ ਇਸ ਕਰਕੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।